ਸਤਿ ਸ੍ਰੀ ਅਕਾਲ ਭਾਈ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਭਾਈ ਸਾਹਿਬ, 1 ਕਿਲੋ ਨਾ ਅਖਰੋਟ ਤੋਲ ਦਿਓ।
ਅੱਛਾ ਜੀ, ਆਹ ਡੱਬਾ ਹੀ ਹੈਗਾ ਜੀ, ਦੇ ਦਈਏ?
ਅੱਛਾ, ਡੱਬਾ, ਹਾਂ, ਡੱਬਾ ਦੇ ਦਿਓ। ਤੇ 1 ਕਿਲੋ ਸੇਬ। ਅੱਛਾ, ਤੋਲਿਆ ਹੈ।
ਹਾਂ।
ਤੇ ਇੱਕ ਮਠਿਆਈ ਦਾ ਡੱਬਾ ਦੇ ਦਿਓ। ਅੱਛਾ। ਖੇਲ ਦੇ ਖਿੱਲਾਂ ਦੇ ਦਿਓ।
ਮਠਿਆਈ ਦਾ ਡੱਬਾ ਭਰਿਆ ਹੋਇਆ ਦੇ ਦੇਂ?
ਹਾਂ ਹਾਂ, ਦੇ ਦਿਓ, ਦੇ ਦਿਓ, ਠੀਕ ਹੈ, ਪਹਿਲਾਂ ਹੀ ਤੋਲਿਆ ਹੈ ਨਾ।
ਹਾਂ।
ਠੀਕ ਹੈ, ਤੇ ਇਹ ਕਰ ਦਿਓ ਪੈਕ।
ਇਹ ਫੇਰ ਕਿੰਨਾ ਪਾਉਣੀ ਜੀ?
ਹਾਂਜੀ ਹਾਂ, ਪਾ ਦਿਓ, ਪਾ ਦਿਓ ਜੀ, ਪਾ ਦਿਓ।
ਇਹ ਅੱਧਾ ਕਿਲੋ ਹੈ ਜੀ, ਆਹ ਪਾਈਆ ਜੀ।
ਠੀਕ ਹੈ ਜੀ, ਠੀਕ ਹੈ, ਭਰ ਦਿਓ ਇਹਨਾਂ ਨੂੰ, ਪਾ ਦਿਓ।
ਹੋਰ ਜੀ?
ਬਸ ਜੀ, ਇਹ ਪੈਸੇ ਬਣਾ ਦਿਓ, ਕਿੰਨੇ ਬਣ ਗਏ ਜੀ?
ਇਹ ਬਣ ਗਏ ਸਾਡੇ ਜੀ 1200 ਜੀ, ਤੇ 150, 13.5 ਜੀ, 13.5 ਤੇ 30, 1380 ਤੇ 40, 1420 ਤੇ 3, 1720 ਰੁਪਏ ਹੋ ਗਏ।
1700 ਬਣ ਗਿਆ ਜੀ?
1720 ਜੀ।
1720 ਰੁਪਏ ਹੈ ਜੀ। ਹਾਂਜੀ। ਆਹ 500 ਰੁਪਇਆ ਲੈ ਲਓ ਜੀ।
500 ਤਾਂ ਬਹੁਤ ਘੱਟ ਹੈ ਜੀ।
ਚਲੋ ਕੋਈ ਗੱਲ ਨਹੀਂ ਜੀ।
1720 ਬਣਿਆ ਜੀ ਇਹ।
500 ਰੁਪਏ ਦੇ ਦਿਓ ਜੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਜੀ।
ਨਹੀਂ, ਨਹੀਂ, 1400-1500 ਦਾ ਸਮਾਨ ਹੀ ਹੋਣਾ ਜੀ, 150 ਹੀ ਵੱਧਦਾ ਜੀ, 50 ਨਹੀਂ ਵੱਧਦਾ।
ਕੋਈ ਗੱਲ ਨਹੀਂ ਜੀ, ਦੇ ਦਿਓ ਤੁਸੀਂ।
ਨਹੀਂ ਜੀ, ਕਿਆ ਫਾਇਦਾ।
ਅੱਛਾ।
ਹਾਂ, ਘਾਟਾ ਪਊਗਾ ਜੀ, ਕਿਆ ਫਾਇਦਾ।
ਚਲੋ।
15, 1550 ਦਾ ਸਮਾਨ ਸਮਾਨ ਹੈ ਜੀ।
ਅੱਛਾ ਜੀ।
ਹਾਂ।
ਚਲੋ ਜੀ, ਜੇ ਨਹੀਂ ਦੇਣਾ ਫਿਰ ਤੁਹਾਡੀ ਮਰਜ਼ੀ। ਅੱਜ ਦੇ ਬਾਅਦ ਫਿਰ ਮੈਂ ਤੁਹਾਡੀ ਦੁਕਾਨ ਤੇ ਹੀ ਨਹੀਂ ਆਉਂਦਾ ਜੀ। ਸੋ ਜਿਵੇਂ ਗੁਰਮੁਖ ਪਿਆਰਿਓ, ਇਹਨਾਂ ਗੁਰਮੁਖ ਪਿਆਰਿਆਂ ਦੀ ਨਾ ਅਸੀਂ ਦੁਕਾਨ ਤੇ ਸਮਾਨ ਲੈਣ ਵਾਸਤੇ ਆਏ, ਵਸਤੂ ਲੈਣ ਵਾਸਤੇ ਆਏ ਹਾਂ। ਤਕਰੀਬਨ ਇੱਥੇ ਜਿਵੇਂ ਸਾਡੇ ਪਿੰਡ 'ਚ ਦੁਕਾਨ ਹੈ, ਇੱਥੇ ਹਰ ਵਸਤੂ, ਹਰ ਤਰ੍ਹਾਂ ਦਾ ਜਿਹੜਾ ਸਮਾਨ ਉਹ ਮਿਲ ਜਾਂਦਾ। ਹੁਣ ਇਹਨਾਂ ਗੁਰਮੁਖ ਪਿਆਰਿਆਂ ਕੋਲੋਂ ਮੈਂ ਕੁਛ ਸਮਾਨ ਜਿਹੜਾ ਉਹ ਲਿਆ। ਉਹ ਸਮਾਨ ਦੀ ਜਿਹੜੀ ਕੀਮਤ ਬਣੀ ਆ ਨਾ, 1700-1800 ਰੁਪਈਆ ਬਣਿਆ। ਔਰ ਮੈਂ ਇਹਨਾਂ ਨੂੰ ਉਹਦੀ ਜਿਹੜੀ ਵਸਤੂ ਦੀ ਕੀਮਤ ਆ, ਉਹ 500 ਰੁਪਈਆ ਦੇ ਰਿਹਾ। ਸੋ ਉਹਨਾਂ ਨੂੰ ਮੈਂ ਕਿਹਾ ਵੀ ਭਾਈ ਸਾਹਿਬ ਵੀ ਆਹ 500 ਰੁਪਈਆ ਤੁਸੀਂ ਲੈ ਲਓ ਤੇ ਮੈਨੂੰ ਜਿਹੜੀ ਹੈ ਇਹ ਵਸਤੂ ਦੇ ਦਿਓ। ਪਰ ਉਹਨਾਂ ਨੇ ਉਹ ਦੇਣ ਤੋਂ ਇਨਕਾਰ ਕਰਤਾ, ਹੈ ਨਾ, ਵੀ ਭਾਈ ਇਹ ਇੰਨੇ ਦੇ ਵਿੱਚ ਵਸਤੂ ਨਹੀਂ ਮਿਲਣੀ, ਇਹਦੇ ਵਾਸਤੇ ਪੈਸੇ ਘੱਟ ਨੇ। ਔਰ ਮੈਂ ਉਹਨਾਂ ਕੋਲੋਂ ਨਾ ਨਾਰਾਜ਼ ਹੋ ਕੇ ਆ ਗਿਆ। ਹੁਣ ਜਿਸ ਤਰ੍ਹਾਂ ਮੈਂ ਉਹਨਾਂ ਕੋਲੋਂ ਨਾਰਾਜ਼ ਹੋ ਕੇ ਆਇਆ, ਉਹਨਾਂ ਨੇ ਅੱਗੋਂ ਮੈਨੂੰ ਨਾ ਕੁਛ ਨਹੀਂ ਕਿਹਾ, ਨਾ ਉਹਨਾਂ ਨੇ ਮੈਨੂੰ ਕੁਛ ਬੋਲਿਆ, ਕਿਉਂਕਿ ਮੈਂ ਉਹਨਾਂ ਕੋਲੋਂ ਨਾਰਾਜ਼ ਹੋ ਕੇ ਆਇਆ। ਪਤਾ ਨਹੀਂ ਮੇਰੇ ਵਰਗਿਆਂ ਨੇ ਹੋਰ ਕਿੰਨਿਆਂ ਕੁ ਨੇ ਆਉਣਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਮੇਰੇ ਤੱਕ। ਹੁਣ ਇਸੇ ਤਰ੍ਹਾਂ ਆਪਾਂ ਜੋ ਸਾਨੂੰ ਗੁਰਬਾਣੀ ਗੁਰੂ ਸਮਝਾਉਣਾ ਚਾਹੁੰਦੇ ਨੇ, ਆਪਾਂ ਸੌਖੇ ਜਿਹੇ ਸ਼ਬਦਾਂ ਵਿੱਚ ਇਹ ਕੋਸ਼ਿਸ਼ ਕੀਤੀ ਹੈ ਸਿੱਖਣ ਦੀ। ਹੁਣ ਜਿਸ ਤਰ੍ਹਾਂ ਨਾ ਇੱਕ ਗੁਰਮੁਖ ਪਿਆਰਾ, ਉਹਨੇ ਸਮਾਂ ਮਿੱਥ ਲਿਆ ਵੀ ਮੈਂ ਸਵਾ ਮਹੀਨਾ ਗੁਰੂ ਘਰ ਜਾਣਾ।
ਅੱਜ ਕੱਲ੍ਹ ਸਾਡਾ ਜਿਹੜਾ ਗੁਰੂ ਦੇ ਨਾਲ ਪ੍ਰੇਮ ਪਿਆਰ ਆ ਨਾ, ਉਹ ਗੁਰਮੁਖ ਪਿਆਰਿਓ ਦੇਣ ਲੈਣ ਤੱਕ ਸੰਬੰਧ ਆ ਬਸ। ਅਸੀਂ ਗੁਰੂ ਨੂੰ ਜੇ ਪਿਆਰ ਕਰਦੇ ਹਾਂ ਜਾਂ ਅਸੀਂ ਗੁਰੂ ਕੋਲ ਜਾਂਦੇ ਹਾਂ ਜਾਂ ਅਸੀਂ ਗੁਰੂ ਦੀ ਕੋਈ ਆਰਾਧਨਾ ਬੰਦਗੀ ਕਰਦੇ ਹਾਂ, ਉਹ ਸਾਡੀ ਉਹਦੇ ਅੱਗੇ ਕੋਈ ਨਾ ਕੋਈ ਇੱਛਾ ਹੁੰਦੀ ਹੈ। ਇੱਕ ਚੀਜ਼ ਅਸੀਂ ਧਿਆਨ ਵਿੱਚ ਰੱਖ ਲਈਏ ਵੀ ਜੇ ਸਾਡੇ ਅੰਦਰ ਤ੍ਰਿਸ਼ਨਾ ਨਾ, ਸਾਡੇ ਅੰਦਰ ਤ੍ਰਿਸ਼ਨਾ ਹੋ ਸਕਦੀ ਹੈ ਤਾਂ ਗੁਰੂ ਦੇ ਨਾਲ ਪ੍ਰੇਮ ਨਹੀਂ ਪੈ ਸਕਦਾ, ਕਿਉਂਕਿ ਤ੍ਰਿਸ਼ਨਾ ਦਾ ਕੋਈ ਅੰਤ ਨਹੀਂ ਹੈ। ਜਿਵੇਂ ਇੱਕ ਗੁਰਮੁਖ ਪਿਆਰੇ ਨੇ ਸੋਚਿਆ ਵੀ ਮੈਂ ਸਵਾ ਮਹੀਨਾ ਗੁਰਦੁਆਰੇ ਜਾਵਾਂ ਜਾਂ ਮੰਦਰ ਮਸਜਿਦ ਜਾਵਾਂ, ਔਰ ਉਹਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀ ਨਾ ਮੰਗ ਲਈ ਬੈਠਾ ਸੀ। ਉਹਦੀ ਮੰਗ ਸੀ ਵੀ ਮੈਂ ਇੱਕ ਮਹਿੰਗੀ ਗੱਡੀ ਮੈਨੂੰ ਜਿਹੜੀ ਆ ਉਹ ਚਾਹੀਦੀ ਹੈ। ਉਹ ਸਵਾ ਮਹੀਨਾ ਗੁਰਦੁਆਰੇ ਜਾਂਦਾ ਰਿਹਾ, ਪਰ ਉਹਦੀ ਜਿਹੜੀ ਆ ਉਹ ਮੰਗ ਪੂਰੀ ਨਾ ਹੋਈ। ਜਦੋਂ ਉਹਦੀ ਮੰਗ ਪੂਰੀ ਨਾ ਹੋਈ ਤਾਂ ਉਹ ਗੁਰੂ ਨਾਲੋਂ ਨਾਰਾਜ਼ ਹੋ ਗਿਆ। ਕਹਿੰਦਾ ਵੀ ਤੂੰ ਮੇਰੀ ਮੰਗ ਨਹੀਂ ਪੂਰੀ ਕੀਤੀ, ਵੀ ਜਾ ਅੱਜ ਤੇ ਬਾਅਦ ਮੈਂ ਤੇਰੇ ਦਰ ਤੇ ਨਹੀਂ ਆਉਣਾ। ਹੁਣ ਜਿਵੇਂ ਇਹਨਾਂ ਗੁਰਮੁਖ ਪਿਆਰਿਆਂ ਕੋਲੋਂ ਮੈਂ ਨਾਰਾਜ਼ ਹੋ ਗਿਆ ਵੀ ਠੀਕ ਹੈ, ਜੇ ਤੁਸੀਂ ਮੈਨੂੰ ਵਸਤੂ ਚੀਜ਼ ਨਹੀਂ ਦੇਣੀ ਤਾਂ ਮੈਂ ਵੀ ਅੱਜ ਤੇ ਬਾਅਦ ਤੇਰੀ ਦੁਕਾਨ ਤੇ ਪੈਰ ਨਹੀਂ ਰੱਖਦਾ। ਹੁਣ ਗੁਰਮੁਖ ਪਿਆਰਿਓ, ਮੇਰੇ ਵਰਗੇ ਤਾਂ ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਕੋਲ ਰੋਜ਼ ਸੌਦਾ ਲੈਣ ਵਾਸਤੇ ਆਉਂਦੇ ਨੇ। ਮੈਨੂੰ ਇਹਨਾਂ ਤੱਕ ਲੋੜ ਹੈ, ਇਹਨਾਂ ਨੂੰ ਮੇਰੇ ਤੱਕ ਕੋਈ ਲੋੜ ਨਹੀਂ। ਹੁਣ ਜਦੋਂ ਪੁਰਾਣੀ ਗੁਰਮੁਖ ਪਿਆਰਾ ਗੁਰਦੁਆਰੇ ਜਾ ਕੇ ਗੁਰੂ ਨੂੰ ਕਹਿਣ ਲੱਗਿਆ ਵੀ ਠੀਕ ਹੈ, ਜੇ ਤੂੰ ਮੇਰੀ ਮੰਗ ਨਾ ਪੂਰੀ ਕੀਤੀ ਫਿਰ ਮੈਂ ਅੱਜ ਤੇ ਬਾਅਦ ਤੇਰੇ ਦੁਆਰੇ ਤੇ ਨਹੀਂ ਆਉਂਦਾ। ਸੋ ਜੇ ਅਸੀਂ ਗੁਰੂ ਨੂੰ ਇਦਾਂ ਕਹਿ ਵੀ ਦਿੰਦੇ ਹਾਂ ਤਾਂ ਇਹਦੇ ਵਿੱਚ ਗੁਰੂ ਦਾ ਕੀ ਜਾਂਦਾ ਭਾਈ? ਨਾ ਜਾਈਏ ਅਸੀਂ ਗੁਰਦੁਆਰੇ, ਗੁਰੂ ਨੂੰ ਸਾਡੇ ਨਾਲ ਕੀ ਲਾਭ ਹੈ? ਹੁਣ ਗੱਲ ਹੋਈ ਇਸ ਤਰ੍ਹਾਂ ਵੀ ਉਹਦੀ ਸੇਵਾ ਜਿਹੜੀ ਹੈ, ਉਹਦਾ ਸੌਦਾ ਜਿਹੜਾ ਵਸਤੂ ਆ ਉਹ ਮਹਿੰਗੀ ਹੈ, ਮੈਂ ਉਹਨੂੰ ਜਿਹੜੀ ਉਹਦਾ ਪੈਸਾ ਘੱਟ ਦੇ ਰਿਹਾ। ਹੁਣ ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਕੋਲ ਜਾਂਦੇ ਹਾਂ, ਅਸੀਂ ਗੁਰੂ ਕੋਲ ਸਮਾਂ ਕਿੰਨਾ ਕੁ ਬਤੀਤ ਕਰਦੇ ਹਾਂ, ਕਿਉਂਕਿ ਸਾਡੀਆਂ ਬਸ ਮੰਗਾਂ ਜ਼ਿਆਦਾ ਨੇ। ਹੁਣ ਸਾਡੀ ਸੇਵਾ ਉਨੀ ਹੁੰਦੀ ਨਹੀਂ, ਅਸੀਂ ਗੁਰੂ ਕੋਲੋਂ ਮੰਗ ਕਰਦੇ ਹਾਂ ਜ਼ਿਆਦਾ। ਮਹਾਰਾਜ ਕੀ ਗੁਰਬਾਣੀ ਦੇ ਵਿੱਚ ਫਰਮਾਉਂਦੇ ਨੇ, ਕਹਿੰਦੇ ਸੇਵਾ ਥੋਰੀ ਮਾਗਨੁ ਬਹੁਤਾ। ਵੀ ਸੇਵਾ ਤਾਂ ਭਾਵੇਂ ਚਲੋ ਅਸੀਂ ਗਿਣਵੀਂ ਮਿਣਵੀਂ ਕਰ ਲਈ, ਵੀ ਸਵਾ ਮਹੀਨਾ ਕਰ ਲਿਆ, ਕਿਸੇ ਨੇ 2 ਮਹੀਨੇ ਕਰ ਲਈ, ਕਿਸੇ ਨੇ 3 ਮਹੀਨੇ ਕਰ ਲਈ, ਉਹਦੇ ਬਦਲੇ ਅਸੀਂ ਗੁਰੂ ਕੋਲੋਂ ਮੰਗਦੇ ਕਿੰਨਾ ਕੁ ਹੈ? ਮਹਾਰਾਜ ਕਹਿੰਦੇ ਸੇਵਾ ਥੋਰੀ ਮਾਗਨੁ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਪਹੁਤਾ। ਵੀ ਮੰਗ ਵੱਡੀ ਰੱਖੀ ਜਾਂ ਸੇਵਾ ਥੋੜੀ ਹੈ। ਹੁਣ ਦੋ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਹੁੰਦੀਆਂ ਨੇ ਗੁਰੂ ਕੋਲ, ਅਸੀਂ ਜਦੋਂ ਮੰਗਦੇ ਹਾਂ ਨਾ ਗੁਰੂ ਤੋਂ, ਦੋ ਤਰ੍ਹਾਂ ਦੀ ਮੰਗ ਆ ਸਾਡੀ।
ਭਗਤ ਦੀ ਮੰਗ ਹੋਰ ਹੈ ਤੇ ਸਾਡੀ ਦੁਨਿਆਵੀ ਜਿਹੜੀ ਤ੍ਰੈ ਗੁਣਾਂ ਦੇ ਲੋਕਾਂ ਦੀ ਮੰਗ ਉਹ ਹੋਰ ਹੈ। ਹੁਣ ਜੇ ਅਸੀਂ ਦੇਖੀਏ ਵੀ 100 ਦੇ ਵਿੱਚੋਂ 99% ਜਿਹੜੀ ਮੰਗ ਹੈ ਉਹ ਆ ਤ੍ਰੈ ਗੁਣਾਂ ਦੀ ਹੈ। ਹੁਣ ਜਦੋਂ ਅਸੀਂ ਗੁਰੂ ਕੋਲ ਅਰਦਾਸ ਬੇਨਤੀ ਵੀ ਕਰਦੇ ਹਾਂ ਨਾ, ਗੁਰੂ ਕੋਲ ਅਰਦਾਸ ਬੇਨਤੀ ਕਰਦੇ ਹਾਂ ਅਸੀਂ ਤ੍ਰੈ ਗੁਣਾਂ ਦੇ ਖਜ਼ਾਨੇ ਦੀ। ਹੁਣ ਕਿਸੇ ਨੂੰ ਦੁੱਧ ਚਾਹੀਦਾ, ਕਿਸੇ ਨੂੰ ਪੁੱਤ ਚਾਹੀਦਾ, ਕਿਸੇ ਨੂੰ ਘਰ ਚਾਹੀਦਾ, ਕਿਸੇ ਨੂੰ ਮਕਾਨ ਚਾਹੀਦਾ, ਕਿਸੇ ਨੂੰ ਗੱਡੀ ਚਾਹੀਦੀ ਹੈ। ਪਰ ਉਹ ਵਿਰਲੇ ਵਿਰਲੇ ਨੇ ਜਿਹੜੇ ਕਹਿੰਦੇ ਨੇ ਵੀ ਪਰਮਾਤਮਾ ਸਤਿਗੁਰੂ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਵੀ ਜੇ ਤੇਰੇ ਤੋਂ ਬਗੈਰ ਕੁਝ ਮੰਗਣਾ ਹੈ, ਤੇਰੇ ਨਾਮ ਤੋਂ ਬਗੈਰ ਕੁਝ ਮੰਗਣਾ ਹੈ, ਇਹ ਸਿਰਫ ਦੁੱਖਾਂ ਦਾ ਕਾਰਨ ਹੀ ਹੈ। ਹੁਣ ਗੁਰੂ ਸਾਨੂੰ ਕੁਝ ਹੋਰ ਸਮਝਾਉਣ ਦਾ ਯਤਨ ਕਰਦੇ ਨੇ। ਹੁਣ ਜੇ ਅਸੀਂ ਗੁਰੂ ਦੁਆਰੇ ਜਾਂ ਗੁਰੂ ਦੇ ਚਰਨਾਂ 'ਚ ਜਾਂ ਗੁਰੂ ਦੀ ਬੰਦਗੀ ਦੇ ਨਾਲ ਜੁੜਦੇ ਹਾਂ ਨਾ, ਗੁਰੂ ਸਾਡਾ ਸਬਰ ਦੇਖਦਾ ਵੀ ਦੇਖੀਏ ਬੱਚਾ ਕਿੰਨੀ ਕੁ ਦੇਰ ਤੱਕ ਸਬਰ ਦੇ ਨਾਲ ਬੈਠਦਾ। ਹੁਣ ਜਿਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਇੱਕ ਮੰਗਤਾ ਆਉਂਦਾ ਨਾ, ਅਸੀਂ ਦੇਖੀਏ ਜਿਹੜਾ ਸਬਰ ਕਿੰਨਾ ਮੰਗਤੇ ਦੇ ਕੋਲ। ਮੰਗਤਾ ਆਉਂਦਾ ਸਾਡੇ ਘਰ ਦੀ ਬੈਲ ਖੜਕਾਉਂਦਾ, ਜਦੋਂ ਬੈਲ ਖੜਕਾਉਂਦਾ ਉਸਨੂੰ ਇਹ ਪਤਾ ਹੁੰਦਾ ਵੀ ਅੱਗੋਂ ਮੈਨੂੰ ਖੈਰ ਨਹੀਂ ਪੈਣੀ। ਉਹ ਖੈਰ ਦੀ ਆਸ ਦੇ ਵਿੱਚ ਨਹੀਂ ਆਉਂਦਾ, ਉਹ ਇਹ ਆਉਂਦਾ ਵੀ ਹੋ ਸਕਦਾ ਵੀ ਮੈਨੂੰ ਮਾਲਕ ਜਿਹੜਾ ਨਾ ਉਹ ਝਿੜਕ ਕੇ ਭੇਜ ਸਕਦਾ। ਉਹਦਾ ਸਬਰ ਜਿਹੜਾ ਨਾ ਉਹ ਬਹੁਤ ਵੱਡਾ ਹੈ। ਮੰਗਤਾ ਇੱਕ ਵਾਰੀ ਬੈਲ ਵਜਾਉਂਦਾ, ਦੂਜੀ ਵਾਰੀ ਉਹ ਵਜਾਉਂਦਾ, ਉਹਨੂੰ ਪਤਾ ਹੁੰਦਾ ਵੀ ਹੁਣ ਮਾਲਕ ਗੁੱਸੇ ਦੇ ਨਾਲ ਆਊਗਾ। ਜਦੋਂ ਤੀਜੀ ਵਾਰੀ ਆਉਂਦਾ ਤਾਂ ਅੰਦਰੋਂ ਮਾਲਕ ਨਿਕਲ ਕੇ ਆਉਂਦਾ, ਕਿਉਂਕਿ ਮਾਲਕ ਮਰਜ਼ੀ ਹੈ ਮਾਲਕ ਦੀ। ਹੁਣ ਉਹ ਮਾਲਕ ਦੀ ਮਰਜ਼ੀ ਆ, ਭਾਵੇਂ ਮੰਗਤੇ ਨੂੰ ਉਹ ਖੈਰ ਪਾਵੇ ਤੇ ਭਾਵੇਂ ਝਿੜਕ ਕੇ ਦਰ ਤੋਂ ਮੋੜ ਦੇਵੇ। ਹੁਣ ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਗੁਰੂ ਦੀ ਸੇਵਾ ਦੇ ਨਾਲ ਜੁੜਦੇ ਹਾਂ, ਗੁਰੂ ਵੀ ਸਾਡਾ ਸਬਰ ਪਰਖਦਾ। ਉਹ ਕੀ ਪਰਖਦਾ? ਉਹ ਮਹਾਰਾਜ ਕਹਿੰਦੇ ਨੇ, ਜੇ ਦਰ ਮੰਗਤ ਕੂਕ ਕਰੇ ਮਹਿਲੀ ਖਸਮ ਸੁਣੇ, ਭਾਵੇਂ ਧੀਰਕ ਭਾਵੇਂ ਧੱਕੇ ਇੱਕ ਵਡਾਈ ਦੇ। ਹੁਣ ਇੱਥੇ ਗੱਲ ਪ੍ਰੇਮ ਦੀ ਹੈ। ਹੁਣ ਜੇ ਤਾਂ ਅਸੀਂ ਪ੍ਰੇਮ ਦੇ ਵਿੱਚ ਜੁੜੇ ਹੋਏ ਹਾਂ, ਦਰ ਤੇ ਬੈਠ ਕੇ ਫਰਿਆਦ ਕਰਦੇ ਹਾਂ, ਫਿਰ ਉਹ ਮਾਲਕ ਦੀ ਮਰਜ਼ੀ ਹੈ, ਭਾਵੇਂ ਉਹ ਸਾਨੂੰ ਵਡਿਆਈ ਦੇ ਕੇ ਅੰਦਰ ਬੁਲਾ ਸਕਦਾ, ਸਾਡੇ ਨਾਲ ਵਿਚਾਰ ਕਰ ਸਕਦਾ, ਗੱਲਬਾਤ ਕਰ ਸਕਦਾ। ਨਾ ਉਹ ਆਪਣੀ ਮਰਜ਼ੀ ਦਾ ਮਾਲਕ ਹੈ, ਫਿਰ ਉਹ ਸਾਨੂੰ ਉੱਥੋਂ ਧੱਕੇ ਮਾਰ ਕੇ ਕੱਢ ਵੀ ਸਕਦਾ। ਪਰ ਅਸੀਂ ਕਦੇ ਗੁਰਮੁਖ ਪਿਆਰਿਓ ਗੁਰੂ ਤੋਂ ਗੁੱਸੇ ਨਹੀਂ ਹੋਣਾ, ਕਿਉਂਕਿ ਗੁਰੂ ਸਾਨੂੰ ਕੁਝ ਹੋਰ ਦੇਣ ਵਾਸਤੇ ਬੈਠਾ। ਹੁਣ ਮਹਾਰਾਜ ਕੀ ਕਹਿੰਦੇ ਨੇ ਗੁਰਬਾਣੀ ਜੀ, ਕੀ ਸਮਝਾਉਂਦੇ ਨੇ, ਕੀ ਦੇਣ ਵਾਸਤੇ ਗੁਰੂ ਸਾਨੂੰ ਬੈਠਾ? ਮਹਾਰਾਜ ਕਹਿੰਦੇ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਵੀ ਸਾਨੂੰ ਤਾਂ ਗੁਰੂ ਉਹ ਵਸਤੂ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ। ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ।
ਹੁਣ ਗੁਰੂ ਨੇ ਤਾਂ ਸਾਨੂੰ ਗੁਰਮੁਖ ਪਿਆਰਿਓ ਉਹ ਖਜ਼ਾਨਾ ਦੇਣਾ ਹੈ, ਜਿਸ ਖਜ਼ਾਨੇ ਨੂੰ ਜੇ ਅਸੀਂ ਆਹ ਤਰਲੋਕੀ ਵੀ ਇੱਕ ਪਾਸੇ ਤੋਲ ਦਈਏ ਤਾਂ ਉਹ ਨਾਮ ਦਾ ਖਜ਼ਾਨਾ ਇੱਕ ਪਾਸੇ ਰੱਖ ਦਈਏ ਤਾਂ ਵੀ ਬਰਾਬਰ ਨਹੀਂ ਧੜਾ ਪੈਂਦਾ। ਸੋ ਗੁਰੂ ਸਾਨੂੰ ਨਾਮ ਦੇਣ ਵਾਸਤੇ ਗੁਰਮੁਖ ਪਿਆਰਿਓ ਬੈਠਾ, ਪਰ ਅਸੀਂ ਕਿਤੇ ਨਾ ਕਿਤੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਇਹ ਸਾਰੀਆਂ ਵਸਤੂਆਂ ਜਿੰਨੀਆਂ ਨੇ ਨਾ, ਇਹ ਕਾਲ ਦੇ ਮਾਤਹਿਤ ਉਹ ਤੋਂ ਮੰਗਦੇ ਆ। ਪਰ ਸਤਿਗੁਰ ਸਿੱਖ ਕੋ ਨਾਮ ਧਨ ਦੇ, ਨਾਨਕ ਕੇ ਘਰ ਕੇਵਲ ਨਾਮ। ਹੁਣ ਉਹ ਅਕਾਲ ਪੁਰਖ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾਉਣੀ ਚਾਹੁੰਦਾ। ਅਸੀਂ ਕਹਿੰਦੇ ਵੀ ਸਾਨੂੰ ਨਾਮ ਨਹੀਂ ਚਾਹੀਦਾ, ਸਾਨੂੰ ਆਹ ਤ੍ਰੈ ਗੁਣਾਂ ਦਾ ਖਜ਼ਾਨਾ ਚਾਹੀਦਾ। ਕਿਉਂਕਿ ਹੁਣ ਜਦੋਂ ਅਸੀਂ ਬੰਦਗੀ ਦੇ ਨਾਲ ਜੁੜਦੇ ਹਾਂ, ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਦੇ ਹਾਂ, ਬਾਣੀ ਦੇ ਨਾਲ ਜੁੜਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ, ਜਦੋਂ ਅਸੀਂ ਮਨ ਸੁਰਤੀ ਕਰਕੇ ਗੁਰਮੁਖ ਪਿਆਰਿਓ ਸਿਮਰਨ ਬੰਦਗੀ ਦੇ ਨਾਲ ਜੁੜਦੇ ਹਾਂ, ਫਿਰ ਕੀ ਹੁੰਦਾ ਹੈ? ਮਹਾਰਾਜ ਕਿਰਪਾ ਕਰਦੇ ਨੇ। ਉਹ ਮਹਾਰਾਜ ਕਹਿੰਦੇ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਹੁਣ ਜਦੋਂ ਭਗਤ ਬੰਦਗੀ ਦੇ ਉੱਤੇ ਚੱਲਦਾ, ਸਾਰਾ ਕੁਝ ਆਪਣਾ ਤਨ ਮਨ ਧਨ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਦੋਂ ਭਗਤ ਹੁਕਮ ਤੇ ਚੱਲਦਾ, ਫਿਰ ਗੁਰਮੁਖ ਪਿਆਰਿਓ ਸਤਿਗੁਰੂ ਆਪਣਾ ਸਾਰਾ ਹੀ ਖਜ਼ਾਨਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ, ਗਣਤ ਭਰੇ ਭੰਡਾਰ। ਉਹ ਸਾਰਾ ਹੀ ਖਜ਼ਾਨਾ ਆਪਣੇ ਭਗਤ ਨੂੰ ਬਖਸ਼ਿਸ਼ ਕਰ ਦਿੰਦਾ। ਫਿਰ ਭਗਤ ਕਿਸੇ ਦਾ ਮੁਹਤਾਜ ਨਹੀਂ ਰਹਿੰਦਾ। ਸੋ ਸਾਨੂੰ ਗੁਰਮੁਖ ਪਿਆਰਿਓ ਆਹ ਮਾੜੀਆਂ ਮਾੜੀਆਂ ਵਸਤੂਆਂ ਪਿੱਛੇ ਗੁਰੂ ਤੋਂ ਨਹੀਂ ਮੁਖ ਮੋੜਨਾ ਚਾਹੀਦਾ। ਫਿਰ ਤਾਂ ਮਹਾਰਾਜ ਕਹਿੰਦੇ ਨੇ, ਬੇਮੁਖ ਹੋਏ ਰਾਮ ਤੋਂ ਲੱਗਣ ਜਨਮ ਬਿਜੋਗ। ਜੇ ਪਰਮਾਤਮਾ ਤੋਂ ਮੁਖ ਮੋੜ ਲਿਆ ਗੁਰਮੁਖ ਪਿਆਰਿਓ, ਫਿਰ ਆਹ 84 ਲੱਖ ਸਾਨੂੰ ਜੂਨ ਭੋਗਣੀ ਪੈਣੀ ਹੈ। ਸੋ ਇਸ ਕਰਕੇ ਸਾਨੂੰ ਲੋੜ ਹੈ ਵੀ ਗੁਰੂ ਤੋਂ ਅਸੀਂ ਨਾਰਾਜ਼ ਨਹੀਂ ਹੋਣਾ, ਸਬਰ ਕਰਕੇ ਉਹ ਮੰਗਤੇ ਦੀ ਨਿਆਈਂ ਬੈਠਣਾ। ਕਿੰਨਾ ਕੁ ਸਬਰ ਰੱਖਣਾ ਹੈ? ਪੁਕਾਰ ਕਰਨੀ ਹੈ ਦਰ ਤੇ, ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸਮ ਸੁਣੇ, ਭਾਵੇਂ ਧੀਰਗ ਭਾਵੇਂ ਧੱਕੇ, ਇੱਕ ਵਡਾਈ ਦੇ। ਓਨੀ ਦੇਰ ਤੱਕ ਮਾਲਕ ਦਾ ਦਰ ਨਹੀਂ ਛੱਡਣਾ, ਜਿੰਨੀ ਦੇਰ ਤੱਕ ਗੁਰਮੁਖ ਪਿਆਰੋ ਪਰਮਾਤਮਾ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਨਹੀਂ ਪਾ ਦਿੰਦੇ। ਓਨੀ ਦੇਰ ਤੱਕ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਦੇ ਦਰ ਤੋਂ ਨਹੀਂ ਹਟਣਾ, ਜਿੰਨੀ ਦੇਰ ਤੱਕ ਉਹ ਦਰਵਾਜ਼ਾ ਖੋਲ੍ਹ ਕੇ ਆਪਣੇ ਭਗਤ ਨੂੰ ਅੰਦਰ ਨਹੀਂ ਬੁਲਾ ਲੈਂਦਾ। ਜਿਵੇਂ ਭਗਤਾਂ ਨੂੰ ਬੁਲਾਇਆ ਹਨਾ, ਮਹਾਰਾਜ ਸਾਨੂੰ ਗੁਰਬਾਣੀ 'ਚ ਸਮਝਾਇਆ, ਗੱਲ ਹੋਈ ਨਾਮਦੇਵ ਜੀਆਂ ਦੀ, ਭਗਤ ਨਾਮਦੇਵ ਜੀਆਂ ਦੀ ਗੱਲ ਹੋਈ ਪਰਮਾਤਮਾ ਦੇ ਨਾਲ। ਉਹਨਾਂ ਨੇ ਪੁੱਛਿਆ, ਤੂੰ ਕੁਨ ਰੇ? ਅੱਗੋਂ ਬੋਲੇ, ਮੈਂ ਜੀ ਨਾਮਾ। ਫਿਰ ਉਹ ਭਗਤਾਂ ਦੀ ਗੱਲ ਹੋਈ ਹੈ। ਫਿਰ ਗੁਰਮੁਖ ਪਿਆਰੇ, ਉਹ ਸਾਰੀ ਜਿੰਨੀ ਵੀ ਗੱਲਬਾਤ ਹੋਈ ਆ, ਉਹ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਹੈ। ਸੋ ਸਾਨੂੰ ਅੱਜ ਲੋੜ ਹੈ ਕਿ ਅਸੀਂ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਗੁਰੂ ਤੋਂ ਬੇਮੁਖ ਨਹੀਂ ਹੋਣਾ। ਹੁਣ ਜਿਸ ਤਰ੍ਹਾਂ ਮੈਂ ਉਹਨਾਂ ਗੁਰਮੁਖ ਪਿਆਰਿਆਂ ਕੋਲੋਂ ਨਾਰਾਜ਼ ਹੋ ਕੇ ਆ ਗਿਆ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ। ਜੇ ਅਸੀਂ ਵੀ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਪਰਮਾਤਮਾ ਤੋਂ ਨਾਰਾਜ਼ ਹੋ ਗਏ, ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਣਾ। ਪਰ ਗੁਰਮੁਖ ਪਿਆਰਿਓ, ਆ ਸਾਡਾ ਸਾਰਾ ਜੀਵਨ ਬਰਬਾਦ ਹੋ ਜਾਣਾ ਔਰ ਅਸੀਂ ਆ 84 ਦੇ ਗੇੜ ਵਿੱਚ ਪੈ ਜਾਣਾ। ਸੋ ਇਸ ਕਰਕੇ ਅਸੀਂ ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਉਹ ਪਰਮਾਤਮਾ ਨੂੰ ਕਿਸੇ ਵਸਤੂ ਦੇ ਪਾਉਣ ਵਾਸਤੇ ਨਹੀਂ ਧਿਆਉਣਾ, ਕਿਸੇ ਵਸਤੂ ਨੂੰ ਹਾਸਲ ਕਰਨ ਵਾਸਤੇ ਨਹੀਂ ਧਿਆਉਣਾ। ਅਸੀਂ ਪਰਮਾਤਮਾ ਨੂੰ ਪਾਉਣ ਵਾਸਤੇ, ਪਰਮਾਤਮਾ ਨੂੰ ਪ੍ਰੇਮ ਕਰਨ ਵਾਸਤੇ ਗੁਰਮੁਖ ਪਿਆਰਿਓ ਜਿਹੜੀ ਉਹਦੀ ਬੰਦਗੀ ਦੇ ਨਾਲ ਜੁੜਨਾ। ਸੋ ਆਓ ਆਪਾਂ ਫਿਰ ਉਸੇ ਮਾਰਗ ਦੇ ਉੱਤੇ ਚੱਲਦੇ ਹੋਏ, ਪਰਮਾਤਮਾ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ, ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਆਪਾਂ ਸਾਰੇ ਪ੍ਰੇਮ ਦੇ ਨਾਲ ਬੈਠ ਕੇ ਫਿਰ ਉਹ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜੀਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।